ਨੇਤਾਵਾਂ ਦੇ ਐਡੇ ਪੁਰਾਣੇ ਪੁਰਾਣੇ ਨੇਤਾ ਛੱਡ ਕੇ ਦੂਜੀ ਪਾਰਟੀਆਂ ਦਾ ਰੁਖ ਕਰ ਰਹੇ।
उन- उनको तो हराना चाहिए। जो ऐसे गद्दारी करता है उसको तो हराना चाहिए, उसको वोट नहीं डालना चाहिए।
ਕੇਂਦਰ 'ਚ ਕਿਹਨੂੰ ਦੇਖਣਾ ਚਾਹੁੰਦੇ ਹੋ, ਨਰਿੰਦਰ ਮੋਦੀ ਜਾਂ ਫਿਰ ਰਾਹੁਲ ਗਾਂਧੀ?
सर, दोनों ये एक एक जैसे ही है। मोदी भी ऐसा ही है और दूसरा ना गया राहुल भी ऐसा ही है, दोनों एक जैसा ही है।
ਨਹੀਂ, ਦੇਖਣਾ ਕਾਂਗਰਸ ਨੂੰ ਚਾਹੁੰਦੇ ਆ, ਰਾਹੁਲ ਗਾਂਧੀ ਨਹੀਂ ਹੋਣਾ ਚਾਹੀਦਾ।
ਸੋ ਦੇਖਣਾ ਕਾਂਗਰਸ ਨੂੰ ਚਾਹੁੰਦੇ, ਲੇਕਿਨ ਰਾਹੁਲ ਗਾਂਧੀ ਨਹੀਂ।
पहली बात तो कि वो एक झूठा घोटाला है और केजरीवाल को उसमें जिम्मेवार ठहरा दिया है, वो है ही नहीं उस चीज के लिए। अभी अगर वो ज्वाइन कर ले अगर <laughs> अपना बीजेपी को।
ਲੋਕ ਸਭਾ ਚੋਣ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਕੀ ਚਾਹੁੰਦੇ ਆ, ਲੋਕ ਕਿਹੋ ਜਿਹਾ ਉਮੀਦਵਾਰ ਚਾਹੁੰਦੇ ਆ ਤੇ ਕਿਸ ਦੀ ਸਰਕਾਰ ਬਣਾਉਣਾ ਚਾਹੁੰਦੇ ਆ। ਸਭ ਤੋਂ ਅਹਿਮ ਕਿ ਲੋਕਾਂ ਦੇ ਮੁੱਦੇ ਕੀ ਆ, ਲੋਕ ਕਿਹੜੇ ਮੁੱਦਿਆਂ ਦੇ ਆਧਾਰ ਤੇ ਇਸ ਵਾਰੀ ਆਪਣੇ ਵੋਟ ਦਾ ਇਸਤੇਮਾਲ ਕਰਨਗੇ। ਸੋ ਸਾਡੇ ਨਾਲ ਲੋਕ ਮੌਜੂਦ ਹੈ। ਅਸੀਂ ਦਿੱਲੀ ਤੋਂ Pathankot ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਹਾਂ, ਸੋ ਲੋਕਾਂ ਨਾਲ ਗੱਲ ਕਰਾਂਗੇ, ਲੋਕਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਲੋਕ ਕੀ ਚਾਹੁੰਦੇ। ਭਾਜੀ, ਕਿਸ ਆਧਾਰ ਤੇ VOTING ਕਰੋਗੇ? ਲੋਕ ਸਭਾ ਚੋਣ ਹੈ, ਕਿਹੜੇ ਕਿਹੜੇ ਮੁੱਦੇ ਹੈ ਜਿਹੜੇ ਤੁਹਾਨੂੰ ਲੱਗਦੇ ਕਿ ਇੱਕ ਸੰਸਦ ਹੱਲ ਕਰ ਸਕਦਾ ਵਾ?
ਸਰ, ਯੈਟ ਨਾਟ ਡਿਸਾਈਡਡ, ਹਾਲੇ ਡਿਸਾਈਡ ਨਹੀਂ ਕੀਤਾ ਤੇ ਫਿਰ ਜਦੋਂ ਡਿਸਾਈਡ ਕਰਾਂਗੇ, I will tell you.
Akali Akali Bhajpa ਦਾ ਗੱਠਜੋੜ ਨਹੀਂ ਹੋਇਆ ਪੰਜਾਬ ਦੇ ਵਿੱਚ, ਕੀ ਲੱਗਦਾ ਕਿ ਫਰਕ ਪਏਗਾ? ਕਿਉਂਕਿ ਅਹ, ਜਿਹੜੇ ਨੜਿੰਨਵੇਂ ਤੋਂ ਬਾਅਦ ਹਮੇਸ਼ਾ ਇਕੱਠੇ ਹੀ ਲੜਦੇ ਰਹੇ ਆ।
ਪੋਲਿਟਿਕਸ ਵਿੱਚ ਕੁਝ ਵੀ ਪੋਸੀਬਲ ਹੈ, ਮੇਬੀ ਹੋ ਸਕਦਾ ਅਲਾਇੰਸ, ਮੇਬੀ ਨਹੀਂ ਹੋ ਸਕਦਾ।
ਕੇਂਦਰ ਦੇ ਵਿੱਚ ਕਿਹਨੂੰ ਦੇਖਣਾ ਚਾਹੁੰਦੇ ਹੋ, ਨਰਿੰਦਰ ਮੋਦੀ ਜਾਂ ਰਾਹੁਲ ਗਾਂਧੀ?
ਡਿਸਾਈਡ ਕਰਨਾ ਹਰ ਸਾਲ।
ਕੀ ਲੱਗਦਾ, ਆਮ ਆਦਮੀ ਪਾਰਟੀ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ? ਢਾਈ ਸਾਲ ਹੋ ਗਏ ਆ ਪੰਜਾਬ ਦੇ ਵਿੱਚ ਸਰਕਾਰ ਬਣੇ ਹੋਏ, ਕੀ ਲੱਗਦਾ ਕਿ ਵਾਅਦੇ ਪੂਰੇ ਕੀਤੇ ਆ ਸਾਰੇ?
ਸਰ, ਰੂਟੀਨ ਲਾਈਫ ਤੋਂ ਫੁਰਸਤ ਹੀ ਨਹੀਂ ਮਿਲਦੀ, ਐਨਾਲਾਈਸਿਸ ਨਹੀਂ ਕੀਤਾ।
ਹਾਂਜੀ ਭਾਜੀ, ਤੁਸੀਂ ਵੈਸੇ VOTING ਕਰਦੇ ਹੋ? ਵੋਟ ਵੋਟ ਪਾਉਂਦੇ ਹੋ ਵੋਟ? ਹਾਂਜੀ, ਕਿਸ ਆਧਾਰ ਤੇ ਵੋਟ ਪਾਉਂਦੇ ਹੋ? ਮੁੱਦੇ ਕੀ ਹੈ? ਕੀ ਲੱਗਦਾ ਕਿਹੜੇ ਮੁੱਦੇ ਹੱਲ ਹੋਣੇ ਚਾਹੀਦੇ ਆ?
ਮੁੱਦਾ ਹੈ ਕਿ ਜੋ ਸਰਕਾਰ ਆਏ ਕੰਮ ਕਰੇ, ਇੱਥੇ ਆ ਕੇ ਸੜਕਾਂ ਬਣਨ, ਪ੍ਰਸ਼ਾਸਨ ਸਹੀ ਰਹੇ।
ਤੁਹਾਨੂੰ ਕੀ ਲੱਗਦਾ ਕਿਹੜੇ ਮੁੱਦਿਆਂ ਦੇ ਆਧਾਰ ਤੇ ਅਹ, ਅਹਿਮ ਮੁੱਦੇ ਆ ਜਿਹੜੇ ਸੰਸਦ ਹੱਲ ਕਰ ਸਕਦਾ, ਸਭ ਤੋਂ ਪਹਿਲ ਦੇ ਆਧਾਰ ਤੇ ਹੱਲ ਕਰਨੇ ਚਾਹੀਦੇ ਆ? ਰਿਹਾਇਸ਼ ਕਿੱਥੇ ਤੁਹਾਡੀ?
ਮੇਰੀ ਅੰਮ੍ਰਿਤਸਰ ਹੈ।
ਹਾਂਜੀ?
ਅੰਮ੍ਰਿਤਸਰ।
ਅੰਮ੍ਰਿਤਸਰ। ਅੰਮ੍ਰਿਤਸਰ ਦੇ ਮੁੱਦੇ ਕੀ ਲੱਗਦਾ ਕਿ ਕਿਹੜੇ ਮੁੱਦੇ ਅਹਿਮ ਹੈ, ਜਿਵੇਂ ਬੇਰੋਜ਼ਗਾਰੀ ਹੈ, ਨਸ਼ਾ ਵਾ?
ਮੈਂ ਹਾਂ, ਨਸ਼ਾ ਵੀ ਹੈ, ਮੇਨ ਟ੍ਰੈਫਿਕ ਵੀ ਹੈ, ਮੇਨ ਮੁੱਦੇ ਦੋ ਹੀ ਹੈ। ਹਾਂਜੀ।
ਸੋ ਸਰ, ਕੀ ਲੱਗਦਾ ਕਿ ਲੋਕ ਸਭਾ ਚੋਣ ਹੈ, ਕਿਹੜੇ ਉਮੀਦਵਾਰ ਨੂੰ ਕਿਸ ਆਧਾਰ ਤੇ VOTING ਕਰੋਗੇ? ਵੋਟ ਤੁਸੀਂ ਕਰਦੇ ਹੋ, ਕਿਹੜੇ ਅਹ, ਅਹਿਮ ਮੁੱਦੇ ਕੀ ਰਹਿਣਗੇ?
ਸਰ, ਸਭ ਤੋਂ ਬੜੀ ਤਾਂ ਗੱਲ ਆਇਆ ਜੀ, ਪਹਿਲਾਂ ਤਾਂ ਨੌਕਰੀਆਂ ਬਾਰੇ ਆ ਜੀ। ਨੌਕਰੀ, ਬੇਰੁਜ਼ਗਾਰੀ ਬਹੁਤ ਹੋਈ ਪਈ ਆ। ਫਰੀ ਦੀਆਂ ਚੀਜ਼ਾਂ ਦਈ ਜਾਂਦੇ ਨੇ ਸਾਰੀਆਂ। ਫਰੀ ਦੇ ਵਿੱਚੋਂ, ਫਰੀ ਦੇ ਨਾਲ ਕੁਝ ਨਹੀਂ ਹੋਣਾ ਹੈਗਾ। ਲੋਕਾਂ ਨੂੰ ਉਧਰ ਲਾਈ ਜਾਂਦੇ ਨੇ, ਕਿਸੇ ਨੂੰ ਦੋ ਹਜ਼ਾਰ ਰੁਪਏ। ਮੋਦੀ ਦੋ ਹਜ਼ਾਰ ਕਿਸਾਨਾਂ ਨਾਲ ਕੀ ਹੋ ਜਾਊਗਾ? ਦੋ ਹਜ਼ਾਰ ਦੇ ਨਾਲ ਫਸਲ ਦੇ ਉੱਪਰ ਵੀ ਕਿਸਾਨ ਦੋ ਹਜ਼ਾਰ ਨਾਲ ਨਹੀਂ ਵੱਧ ਸਕਦਾ ਹੈਗਾ। ਕਿਸਾਨ ਦੇ ਪਰਿਵਾਰ ਵਿੱਚੋਂ ਨੌਕਰੀ ਮਿਲੂਗੀ ਹਰੇਕ ਦੇ ਬੱਚੇ ਨੂੰ ਤਾਂ ਬਹੁਤ ਵਧੀਆ। ਹਰੇਕ ਦੇ ਪਰਿਵਾਰ ਵਿੱਚੋਂ ਇੱਕ ਬੱਚੇ ਨੂੰ ਨੌਕਰੀ ਮਿਲ ਜੇ ਤਾਂ ਆਪਣਾ ਪੰਜਾਬ ਬਹੁਤ ਤਰੱਕੀ ਕਰ ਸਕਦਾ। ਜਿੱਥੇ ਇੱਕ ਅਫਸਰ ਲੱਖ ਰੁਪਇਆ ਤਨਖਾਹ ਲੈ ਰਿਹਾ, ਉਹ ਕੰਮ ਨਹੀਂ ਕਰ ਰਿਹਾ। ਵੀਹ ਹਜ਼ਾਰ, ਪੰਦਰਾਂ ਹਜ਼ਾਰ ਪ੍ਰਾਈਵੇਟ ਵਾਲਾ ਲੈ ਰਿਹਾ ਤਨਖਾਹ, ਉਹ ਕੰਮ ਕਰ ਰਿਹਾ। ਪਹਿਲ ਪਹਿਲ ਦੇ ਤੌਰ ਤੇ ਉਹਨੂੰ ਲੱਖ ਰੁਪਏ ਨੂੰ ਹਟਾ ਕੇ ਪੰਜ ਬੰਦੇ ਰੱਖਣ ਲੱਖ ਰੁਪਏ 'ਚ।
ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਕਿਵੇਂ ਦੇਖਦੇ ਹੋ? ਆਪਣੇ ਹੀ ਉਮੀਦਵਾਰ ਜਿਹੜੇ ਕੈਬਨਿਟ ਮੰਤਰੀ ਸੀ ਜਾਂ ਵਿਧਾਇਕ ਸੀ, ਉਹਨਾਂ ਨੂੰ ਉਹਨਾਂ ਨੇ ਟਿਕਟ ਦਿੱਤੀ ਗਈ ਹੈ।
ਐ ਤਾਂ ਜੀ ਉਹਨਾਂ ਨੇ ਚਲੋ ਆਪਣੇ ਮੰਤਰੀਆਂ ਨੂੰ ਵੀ ਦੇਤੀ। ਉਹ ਕਹਿੰਦੇ ਨੇ ਵੀ ਅਸੀਂ ਹੋਰ ਪੁਰਾਣੀ ਪਾਰਟੀ ਵਾਲਿਆਂ ਨੂੰ ਨਾ ਅਕਾਲੀ ਦਲ 'ਚ ਕਿਸੇ ਨੂੰ ਟਿਕਟ ਦਈਏ, ਨਾ ਕਾਂਗਰਸ ਪਾਰਟੀ 'ਚੋਂ ਜੇ ਕੋਈ ਆਊਗਾ ਉਹਨੂੰ ਟਿਕਟ ਦਈਏ। ਉਹ ਉਹ ਉੱਧਰ ਵੀ ਉਹਨਾਂ ਨੇ ਟਿਕ- ਟਿਕਟਾਂ ਦੇਤੀਆਂ, ਵੰਡ ਕਰਤੀ। ਇਹ ਤਾਂ ਹੁਣ ਪਹਿਲਾਂ ਵਾਅਦੇ ਕਰ ਦਿੰਦੇ ਨੇ, ਪੂਰੇ ਹੁੰਦੇ ਨਹੀਂ ਹੈਗੇ। ਜਾਂ ਪਹਿਲਾਂ ਇਹਨਾਂ ਦਾ ਕੋਈ ਸਰਵੇਖਣ ਕਰਿਆ, ਪੱਕੇ ਤੌਰ ਤੇ ਲਿਖਾਇਆ ਜਾਵੇ ਵੀ ਜਿਹੜੇ ਵਾਅਦੇ ਕਰਦੇ ਨੇ ਵੀ ਉਹ ਪੂਰੇ ਹੋਣ, ਤਾਂ ਇਹਨਾਂ ਨੂੰ ਅੱਗੇ ਵੀ ਵੋਟਾਂ ਪੈਣ।
ਕੀ ਕੀ ਲੱਗਦਾ ਹੈ, ਰਾਜਨੀਤੀ ਦੇ ਵਿੱਚ ਬੜਾ ਉਥਲ ਪੁਥਲ ਹੋ ਰਿਹਾ, ਬੜੇ ਪੁਰਾਣੇ ਪੁਰਾਣੇ ਨੇਤਾ ਪਾਰਟੀਆਂ ਛੱਡਦੇ ਪਏ ਆ, ਕੀ ਲੱਗਦਾ ਕਿ ਲੋਕ ਵਿਸ਼ਵਾਸ ਕਰ ਪਾਣਗੇ ਨੇਤਾਵਾਂ ਤੇ?
ਯਾਨੀ ਕਿ ਬਹੁਤ ਔਖਾ ਹੈ ਜਿਹੜਾ ਲੋਕ ਵਿਸ਼ਵਾਸ ਕਰਨਗੇ। ਇਹ ਤਾਂ ਆਪਣਾ ਰਾਜ ਭਾਗ ਦੇਖਦੇ ਨੇ ਵੀ ਸਾਨੂੰ ਕਹੀ ਸਹੂਲਤ ਮਿਲਣੀ ਚਾਹੀਦੀ ਹੈ, ਬਸ ਇਹਨਾਂ ਨੇ ਆਪਣਾ ਰਾਜ ਦੇਖਣਾ, ਆਪਣੀਆਂ ਉਹਨਾਂ ਤੇ ਜਾਣਾ ਬਸ।
ਕਿਸ ਆਧਾਰ ਤੇ VOTING ਕਰੋਗੇ?
ਮਹਿੰਗਾਈ ਤੇ ਜੇ ਬੇਰੁਜ਼ਗਾਰੀ ਤੋਂ ਜੇ ਨਿਜਾਤ ਪੈ ਜਾਵੇ ਤਾਂ ਉਸ ਆਧਾਰ ਤੇ VOTING ਕਰਾਂਗੇ। ਮੁੱਦੇ ਬਹੁਤ ਨੇ, ਪਿਛਲੀਆਂ ਸਰਕਾਰਾਂ ਨੇ ਕੁਝ ਨਹੀਂ ਕਰਿਆ, ਇਸ ਸਰਕਾਰਾਂ ਤੋਂ ਕੁਝ ਆਸ ਸੀ ਲੋਕਾਂ ਨੂੰ ਤੇ ਬਦਲਾਅ ਚਾਹੁੰਦੇ ਤੇ, ਪਰ ਚਲੋ ਪਹਿਲਾਂ ਦੇ ਸ- ਖਰਾਬ ਹੋਣ ਤੱਕ ਕੇ ਤਾਣਾ ਬਾਣਾ ਤੇ ਐਵਰੇਜ ਸਰਕਾਰ ਦੇਖੋ ਤੇ ਮਹਿੰਗਾਈ ਦਾ ਮੁੱਦਾ ਬਹੁਤ ਜ਼ਿਆਦਾ ਹੈ, ਗਰੀਬੀ ਤੇ ਨਿਜਾਤ ਪਾਉਣ ਲਈ ਅਸੀਂ VOTING ਕਰਾਂਗੇ।
ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ? ਨਵੀਂ ਪਾਰਟੀ ਸੀ, ਬਹੁਤ ਸੀਟਾਂ ਮਿਲੀਆਂ ਪੰਜਾਬ ਦੇ ਵਿੱਚ, ਕੀ ਲੱਗਦਾ ਲੋਕ ਸਭਾ ਚੋਣਾਂ 'ਚ ਛਾਪ ਛੱਡ ਕੇ ਜਾਊਗੀ ਆਪਣੀ?
ਨਹੀਂ ਨਹੀਂ, ਲੋਕਾਂ ਨੇ ਵੀ ਵਿਸ਼ਵਾਸ ਕਰਿਆ ਤੇ ਵੀ ਨਵੀਂ ਪਾਰਟੀ ਹੈ, ਚਲੋ ਉਹਨਾਂ ਤੋਂ ਦੁਖੀ ਤੇ ਲੋਕ, ਇਸ ਕਰਕੇ ਵਿਸ਼ਵਾਸ ਬਹੁਮਤ ਉਹ ਕਰਿਆ, ਪਰ ਤਾਂ ਉਹੀ ਗੱਲ ਹੈ ਨਾ ਵੀ ਤਾਣਾ ਬਾਣਾ ਉਲਝਣ ਕਰਕੇ ਇੱਕ ਵਿਸ਼ਵਾਸ ਤਾਂ ਲੋਕ ਕਰਨਗੇ, ਪਰ ਟਾਈਮ ਲੱਗੂ ਥੋੜਾ ਹਜੇ, ਇਹ ਹੈ।
ਹੂੰ ਅਕਾਲੀ ਭਾਜਪਾ ਦੇ ਗੱਠਜੋੜ ਨੂੰ ਕਿਵੇਂ ਦੇਖਦੇ ਹੋ?
ਅਕਾਲੀ ਭਾਜਪਾ ਗੱਠਜੋੜ, ਚਲੋ ਅਕਾਲੀ ਦਲ ਨੇ ਪਹਿਲਾਂ ਹੈਗੇ ਤੇ ਜੀ ਉਹ ਪਰ ਹੁਣ ਇਸ ਵਾਰ ਨਹੀਂ।
ਹੂੰ ਕੇਂਦਰ 'ਚ ਕਿਹਨੂੰ ਦੇਖਣਾ ਚਾਹੁੰਦੇ ਹੋ?
ਕੇਂਦਰ ਤੋਂ ਤਾਂ ਚਲੋ ਮੋਦੀ ਹੋ ਜਾਊਗਾ ਜੀ, ਹਜੇ ਉਹਨਾਂ ਦਾ ਚੱਲ ਰਿਹਾ ਨਾ।
ਸੋ ਪਾਪਾ ਜੀ, ਕੀ ਲੱਗਦਾ VOTING ਕਰਦੇ ਹੋ ਤੁਸੀਂ, ਉਮੀਦਵਾਰ ਕਿਹੋ ਜਿਹਾ ਹੋਣਾ ਚਾਹੀਦਾ?
ਜੋ ਕਿਸੇ ਅੱਛਾ ਕੇ ਕੰਮ ਕਰਦਾ ਹੋਏ, ਕਿਸੇ ਨੇ ਨਾ ਕੀਆ, ਕਿਸੇ ਆਦਮੀ ਦਾ ਸਹਾਰਾ ਦੇਣ ਵਾਸਤੇ। ਅੱਜ ਕੱਲ ਕੋਈ ਨੇਤਾ ਕੰਮ ਦਾ ਕਿਸੇ ਦਾ ਕੋਈ ਕਿਸੇ ਦਾ ਕੰਮ ਦਾ ਨਹੀਂ ਹੈ। ਆਪਣੇ ਵਿੱਚ ਤਿਜੋਰੀ ਭਰਨੇ ਚ ਲਗੇ हुए ਸਾਰੇ।
ਕਿੰਨੀ ਦੇਰ ਹੋ ਗਈ ਤੁਹਾਨੂੰ VOTING ਕਰਦੇ, ਲੇਕਿਨ ਕੀ ਲੱਗਦਾ ਹੈ ਕਿ ਜਿਹੋ ਜਿਹਾ ਉਮੀਦਵਾਰ ਤੁਸੀਂ ਹਰ ਵਾਰੀ ਵੋਟ ਕਰਦੇ ਹੋ, ਕਿ ਉਹੋ ਜਿਹਾ ਉਮੀਦਵਾਰ ਤੁਹਾਨੂੰ ਮਿਲ ਪਾਉਂਦਾ?
ਸਾਡੇ कोई नहीं मिलता, वही मिलते हैं। इसके उसके लड़के की खड़ा हो गया, उसकी बहू खड़ी हो गई, उसके वो खड़ा हो गया। ਨਵੇਂ आदमी को देना चाहिए ये ਨਵੇਂ ना कि जो पार्टी भी ਨਵੀਂ होनी चाहिए और ਨਵੇਂ ਨਵੇਂ लड़का होने चाहिए। उन्हें किसी की लड़की खड़ी हो रही है, उसकी बहू खड़ी हो रही है कि जी वो उनके परिवार ही सारा घूम रहे हैं जी।
ਕਿੱਥ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਆਪਣੇ ਇੱਥੇ ਇਹਦੇ ਨਾਲ ਕੀ ਗੁਰਦਾਸਪੁਰ ਬਟਾਲਾ ਦੇ।
ਹੂੰ ਪੰਜਾਬ ਦੇ ਵਿੱਚ ਅਹ, ਹੁਣ ਲੋਕ ਸਭਾ ਚੋਣ ਹੈ, ਕੀ ਲੱਗਦਾ ਕਿ ਲੋਕ ਵਿਸ਼ਵਾਸ ਕਰ ਪਾਣਗੇ ਰਾਜਨੇਤਾਵਾਂ ਦੇ? ਅੱਡੇ ਪੁਰਾਣੇ ਪੁਰਾਣੇ ਨੇਤਾ ਛੱਡ ਕੇ ਦੂਜੀ ਪਾਰਟੀਆਂ ਦਾ ਰੁਖ ਕਰ ਰਹੇ।
उन, उनको तो हराना चाहिए।
ਹੂੰ
जो ऐसे गद्दारी करता है उसको तो हराना चाहिए, उसको वोट नहीं डालना चाहिए।
ਕੇਂਦਰ 'ਚ ਕਿਹਨੂੰ ਦੇਖਣਾ ਚਾਹੁੰਦੇ ਹੋ, ਨਰਿੰਦਰ ਮੋਦੀ ਜਾਂ ਫਿਰ ਰਾਹੁਲ ਗਾਂਧੀ?
सर दोनों ये एक एक जैसे ही है। मोदी भी ऐसा ही है, दूसरा ना गया राहुल भी ऐसा ही है, दोनों एक जैसा ही है।
ਹੂੰ ਭਾਜੀ, ਤੁਸੀਂ ਕੀ ਸੋਚਦੇ ਹੋ, ਅਹ, ਲੋਕ ਸਭਾ ਚੋਣਾਂ ਦੇ ਵਿੱਚ ਕਿਹੋ ਜਿਹਾ ਉਮੀਦਵਾਰ ਚਾਹੁੰਦੇ ਹੋ?
ਉਮੀਦਵਾਰ ਇਦਾਂ ਦਾ ਹੋਣਾ ਚਾਹੀਦਾ ਕਿ ਜਿਹੜਾ ਵਧੀਆ ਆਉਣ ਵਾਲੇ ਜਨਰੇਸ਼ਨ ਨੂੰ, ਕਿਉਂਕਿ ਪੰਜਾਬ ਦਾ ਸਾਰਾ ਯੂਥ ਜਿੰਨਾ ਵੀ ਅੱਜ ਦੇ ਟਾਈਮ, ਕਿਉਂਕਿ ਰੁਜ਼ਗਾਰ ਹੈ ਨਹੀਂ ਹੈ, ਜਿੰਨਾ ਕੋਲ ਪੈਲੀ ਬੰਨਾ ਉਹ ਸਾਰੇ ਵਿਚਾਰੇ ਵੇਚ ਵੇਚ ਕੇ ਆਪਣੇ ਬੱਚਿਆਂ ਨੂੰ ਸੈਟਲ ਕਰਨ ਬਾਰੇ ਸੋਚ ਰਹੇ ਨੇ। ਇੱਥੇ ਆ ਜਾ ਕੇ ਜੇ ਬੱਚਾ ਕੋਈ ਬੀਟੈਕ ਵਾਲਾ ਵਾ, ਜੇ ਜੇ ਕਿਸੇ ਨੇ ਚੰਗੀ ਵਧੀਆ ਸਟੱਡੀ ਕੀਤੀ, ਉਹਨੂੰ ਆ ਜਾ ਕੇ ਪਹਿਲੇ ਤਾਂ ਮਾਂ ਪਿਓ ਇੰਨਾ ਪੈਸਾ ਲਗਾਉਂਦੇ ਨੇ ਤੇ ਜਦੋਂ ਬੱਚਾ ਸੈਟਲ ਹੋਣ ਤੇ ਆਉਂਦਾ ਤੇ ਦਸ ਪੰਦਰਾਂ ਹਜ਼ਾਰ ਰੁਪਏ ਉਹਨੂੰ ਸੈਲਰੀ ਮਿਲਦੀ ਹੈ। ਤੇ ਸਾਡਾ ਜਿੰਨਾ ਸਾਰਾ ਯੂਥ ਆ ਸਾਰਾ ਬਾਹਰ ਜਾਈ ਜਾਂਦਾ। ਤੇ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਆ, ਉਹ ਸਾਰੇ ਪੁਰਾਣੇ ਬਜ਼ੁਰਗ ਉਹ ਇਹੀ ਕਹਿੰਦੇ ਨੇ, ਇੱਕ ਪੜ੍ਹਾਈ ਇੱਕ ਸ਼ੇਰਨੀ ਦਾ ਦੁੱਧ ਆ ਕਿ ਜਿਹਨੂੰ ਜਿਹੜਾ ਦਹਾੜਦਾ, ਜਿਹੜਾ ਪਤਾ ਚੱਲਦਾ ਕਿ ਮੈਦਾਨ ਦੇ ਵਿੱਚ ਫਤਿਹ ਬੁਲਾਉਂਦਾ, ਕਿ ਉਹ ਜੇ ਪੜ੍ਹਿਆ ਲਿਖਿਆ ਬੱਚਾ ਉਹ ਹਥਿਆਰ ਨਾਲ ਨਹੀਂ, ਆਪਣੀ ਕਲਮ ਨਾਲ ਲੜ ਸਕਦਾ। ਤੇ ਪੜ੍ਹਾਈ ਦਾ ਇੰਨਾ ਮੁੱਲ ਆ ਸਾਡਾ।
ਕੀ ਆਮ ਆਦਮੀ ਪਾਰਟੀ ਨੂੰ ਬਹੁਤ ਸੀਟਾਂ ਮਿਲੀਆਂ ਸੀ, ਕੀ ਲੱਗਦਾ ਕਿ ਉਮੀਦਵਾਰ ਵੀ ਉਹਦੇ ਅਹ, ਅਹ, ਜਿਹੜੇ ਲੋਕਾਂ ਦੀ ਆਵਾਜ਼ ਲੋਕ ਸਭਾ ਦੇ ਵਿੱਚ ਚੁੱਕ ਸਕਣਗੇ?
ਬਿਲਕੁਲ ਚੁੱਕ ਸਕਣਗੇ, ਕਿਉਂਕਿ ਜਿਹੜਾ ਕੰਮ ਪਹਿਲੇ ਨਹੀਂ ਕਿਸੇ ਨੇ ਕੀਤਾ ਸੀ ਆਮ ਆਦਮੀ ਪਾਰਟੀ, ਕਿਉਂਕਿ ਇੱਕ ਪੁਰਾਣਾ ਵਿਗੜਾ ਹੋਇਆ ਕੰਮ ਉਹਨੂੰ ਸੁਧਾਰਨ ਨੂੰ ਟਾਈਮ ਲੱਗਦਾ ਹੈ, ਤੇ ਉਹਨੂੰ ਜੇ ਸੁਧਾਰਨ ਨੂੰ ਟਾਈਮ ਲੱਗਦਾ ਤੇ ਹੌਲੀ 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 ਕਰਕੇ ਜੇ ਲੋਕਾਂ ਨੇ ਚੇਂਜ ਲਿਆਂਦਾ ਵਾ, ਤੇ ਕਿਉਂਕਿ ਸਬਰ ਦਾ ਫਲ ਮਿੱਠਾ ਹੁੰਦਾ, ਸਬਰ ਦੇਖੋ। ਤੇ ਇਹ ਤੇ ਸਾਡਾ ਮਤਦਾਨ ਹੈ, ਇਹ ਤੇ ਅਸੀਂ ਜਦੋਂ ਮਰਜ਼ੀ ਅਸੀਂ ਚੁੱਕ ਕੇ ਕਿਸੇ ਪਲਟ ਸਕਦੇ।
ਕੇਂਦਰ ਕੇਂਦਰ ਦੇ ਵਿੱਚ ਕਿਹਨੂੰ ਦੇਖਣਾ ਚਾਹੁੰਦੇ ਹੋ, ਨਰਿੰਦਰ ਮੋਦੀ ਜਾਂ ਰਾਹੁਲ ਗਾਂਧੀ?
ਦੇਖੋ, ਜੇ ਅਗਰ ਕ੍ਰਾਂਤੀਕਾਰੀ ਜੇ ਅਸੀਂ ਗੱਲ ਕਰੀਏ, ਜੇ ਅਸੀਂ ਕ੍ਰਾਂਤੀਕਾਰੀ ਜੇ ਅਸੀਂ ਅਸੀਂ ਸਾਰਿਆਂ ਦੀ ਸਪੀਚ ਸੁਣਦੇ ਹਾਂ, ਕੈਪਟਨ ਦੀ ਸੁਣਦੇ ਹਾਂ, ਮੋਦੀ ਦੀ ਸੁਣਦੇ ਹਾਂ, ਉਹਨਾਂ ਦੀ ਸੁਣਦੇ ਹਾਂ, ਆਪਣਾ ਰਾਹੁਲ ਗਾਂਧੀ ਦੀ ਸੁਣਦੇ ਹਾਂ। ਜੇ ਅਸੀਂ ਕ੍ਰਾਂਤੀਕਾਰੀ ਜੇ ਉਹਨਾਂ ਦੀ ਸਪੀਚ ਸੁਣੀਏ ਤੇ ਫਿਰ ਨਿਕਲ ਕੇ ਆਂਦਾ ਕੇਜਰੀਵਾਲ।
ਮਹਿਲਾਵਾਂ ਦੇ ਕੋਲ ਹੈ, ਮਹਿਲਾਵਾਂ ਘਰ ਦੇ ਵਿੱਚ ਬਹੁਤ ਬੋਲਦੀਆਂ ਵਾ, ਇਹ ਚੀਜ਼ ਮਹਿੰਗੀ ਹੋ ਗਈ, ਉਹ ਮਹਿੰਗੀ ਹੋ ਗਈ, ਲੇਕਿਨ ਕੀ ਲੱਗਦਾ ਹੈ ਕਿ ਮਹਿੰਗਾਈ ਘੱਟ ਹੋਣੀ ਚਾਹੀਦੀ ਹੈ?
ਹੋਣੀ ਤਾਂ ਘੱਟ ਹੀ ਚਾਹੀਦੀ, ਪਰ ਹੁਣ ਕੀ ਕਰ ਸਕਦੇ, ਸਾਰੇ ਤਾਂ ਹੁਣ ਏਦਾਂ ਹੀ ਆ। ਹੁਣ ਇੰਨਾ ਸਿਲੰਡਰ ਮਹਿੰਗਾ ਹੋ ਗਿਆ, ਹੱਦ ਹੋਈ ਪਈ ਆ ਔਰ ਰੋਟੀ ਬਣਾਉਣੀ ਔਖੀ ਹੋ ਗਈ ਆ।
ਦੱਸੋ। ਜਦੋਂ ਤੁਸੀਂ VOTING ਜਦੋਂ ਤੁਸੀਂ VOTING ਕਰੋਗੇ, ਮੁੱਦੇ ਕੀ ਰਹਿਣਗੇ ਦਿਮਾਗ ਦੇ ਵਿੱਚ? ਜਦੋਂ ਘਰੋਂ ਨਿਕਲੋਗੇ ਵੋਟ ਕਰਨ, ਮੁੱਦੇ ਕੀ ਰਹਿਣਗੇ ਦਿਮਾਗ ਦੇ ਵਿੱਚ? ਕਿਹੜੇ ਮੁੱਦਿਆਂ ਦੇ ਆਧਾਰ ਤੇ ਵੋਟ ਪਾਓਗੇ?
ਮੁੱਦੇ ਇਹ ਆ ਵੀ ਸਾਰੇ ਸਹੂਲਤ ਹੋਣੀ ਚਾਹੀਦੀ ਆ। ਜੇ ਕੋਈ ਅਸੀਂ ਖੜਾ ਕਰਦੇ ਉਮੀਦਵਾਰ, ਉਹਨੂੰ ਉਸ ਇਲਾਕੇ ਦਾ, ਉਸ ਏਰੀਏ ਦਾ, ਆਪਣੇ ਸਾਰਿਆਂ ਦਾ ਸੋਚਣਾ ਚਾਹੀਦਾ ਵੀ ਕੋਈ ਦਿੱਕਤ ਨਾ ਕਿਸੇ ਨੂੰ ਆਵੇ, ਪਰੇਸ਼ਾਨੀ ਨਾ ਆਵੇ, ਸਭ ਠੀਕ ਠਾਕ ਰਹਿਣ। ਇੰਨੀ ਤਾਂ ਸੋਚ ਹੋਣੀ ਚਾਹੀਦੀ ਆ ਹਰ ਇੱਕ ਦੀ।
ਮੈਮ, ਤੁਸੀਂ ਕੀ ਸੋਚਦੇ ਹੋ?
मैं तो कुछ नहीं सोचती, महंगाई कम होनी चाहिए बस, और कुछ नहीं इससे अलावा।
आप कहाँ के रहने हैं?
दिल्ली के।
क्या लगता है कि अ, जो जो वादे मैनिफेस्टो में लेके आते हैं, वो वादे सारे पूरे होते हैं? दिल्ली में भी केजरीवाल की सरकार है, क्या लगता है कि वो पूरे होते हैं?
सौ में से एक, सौ में से एक वादा पूरा करते हैं वो।
नहीं नहीं, ऐसा तो नहीं है। खैर नहीं, केजरीवाल जी ने बहुत अच्छे काम किए हैं हॉस्पिटलाइज वगैरह को लेके। स्कूल में, मैं एक खुद म्यूजिक टीचर हूँ, स्कूल को लेके अगर देखा जाए तो वहाँ बहुत अच्छी फैसिलिटीज कर दी हैं पहले से अच्छे। लोगों ने प्राइवेट स्कूलों से निकाल के बच्चों को गवर्नमेंट स्कूल में डेव- अपना कन्वर्ट कर दिया है कि वहाँ की गवर्नमेंट की पढ़ाई इतनी अच्छी कर दी है स्कूलों की।
दिल्ली में दिल्ली में आप लोकसभा के उम्मीदवार को जिताओगे फिर आम आदमी पार्टी के?
बिल्कुल। आम आदमी, केजरीवाल।
क्या लगता है कि केजरीवाल के जेल जाने से नुकसान होगा?
बहुत ज्यादा नुकसान होगा। पहली बात तो कि वो एक झूठा घोटाला है और केजरीवाल को उसमें जिम्मेवार ठहरा दिया है, वो है ही नहीं उस चीज के लिए। अभी अगर वो ज्वाइन कर ले अगर <laughs> अपना बीजेपी को, तो केजरीवाल जी बाहर आ जाएंगे।
ਮੈਮ, ਤੁਸੀਂ ਕੀ ਸੋਚਦੇ? ਤੁਸੀਂ ਤਾਂ ਪੰਜਾਬ ਦੇ ਹੀ ਹੋ। ਲੋਕ ਸਭਾ ਚੋਣ ਹੈ, ਕੀ ਸੋਚਦੇ ਹੋ, ਕੀ ਆਧਾਰ ਤੇ VOTING ਕਰੋਗੇ? ਵੋਟ ਪਾਉਣ ਜਾਓਗੇ, ਦਿਮਾਗ 'ਚ ਕੀ ਮੁੱਦੇ ਰਹਿਣਗੇ?
ਸਰ, ਵੋਟ ਪਾਉਣ ਨੂੰ ਤਾਂ ਜਾਵਾਂਗੇ ਜ਼ਰੂਰ, ਪਰ ਮੁੱਦੇ ਦਾ ਕੀ ਕਰੀਏ?
ਹੂੰ
ਜੋ ਜਿਸ ਪਾਰਟੀ ਨੂੰ ਸਟੇਬਲ ਕਰਨ ਵਾਸਤੇ ਦਿੰਦੇ ਆ, ਵੋਟ ਦਿੰਦੇ ਆ, ਕਰਪ- ਜੋ ਪੋਲੀਟੀਸ਼ੀਅਨ ਹੈ, ਕਰਪਸ਼ਨ ਕਰਨ ਤੋਂ ਬਾਅਦ ਉਸੇ ਪਾਰਟੀ ਨੂੰ ਜੁਆਇਨ ਕਰ ਲੈਂਦੇ ਹੈਗੇ, ਤੇ ਉਹਦਾ ਕੋਈ ਕਿਸੇ ਦੇ ਕਿਹਦੇ ਤੇ ਵਿਸ਼ਵਾਸ ਕੀਤਾ ਜਾਏ ਸਰ?
ਹੂੰ
ਹੁਣ ਪਾਰਟੀਆਂ ਦਾ ਸਭ ਤੋਂ ਬੁਰਾ ਹਾਲ ਹੈਗਾ। ਹੁਣ ਅੱਜ ਦੀ ਜਿਹੜੀ ਦੇਖ ਲਓ, ਜੋ ਕਰਪਟ ਲੀਡਰ ਹੈਗਾ, ਉਹ ਬੀਜੇਪੀ ਜੁਆਇਨ ਕਰ ਲੈਂਦਾ ਹੈਗਾ, ਉਹ ਬਚ ਜਾਂਦਾ ਹੈਗਾ, ਉਹਦੇ ਅਗੇਂਸਟ ਕੋਈ ਐਕਸ਼ਨ ਨਹੀਂ ਲਿੱਤਾ ਜਾਂਦਾ ਹੈਗਾ। ਤੇ ਕੀ ਕਰਨਾ, ਵੋਟ ਦੇਣ ਦਾ ਫਾਇਦਾ ਕੀ ਹੈਗਾ?
ਕੇਂਦਰ 'ਚ ਕਿਹਨੂੰ ਦੇਖਣਾ ਚਾਹੁੰਦੇ ਹੋ, ਰਾਹੁਲ ਗਾਂਧੀ ਜਾਂ ਨਰਿੰਦਰ ਮੋਦੀ?
ਨਹੀਂ, ਦੇਖਣਾ ਕਾਂਗਰਸ ਨੂੰ ਚਾਹੁੰਦੇ ਆ, ਰਾਹੁਲ ਗਾਂਧੀ ਨਹੀਂ ਹੋਣਾ ਚਾਹੀਦਾ।
ਸੋ ਦੇਖਣਾ ਕਾਂਗਰਸ ਨੂੰ ਚਾਹੁੰਦੇ, ਲੇਕਿਨ ਰਾਹੁਲ ਗਾਂਧੀ ਨਹੀਂ। ਸੋ ਮੁੱਦੇ ਦਿਮਾਗ ਦੇ ਵਿੱਚ ਬਹੁਤ ਹੈ ਲੋਕਾਂ ਦੇ, ਲੇਕਿਨ ਸਭ ਤੋਂ ਪਹਿਲਾ ਮੁੱਦਾ ਵਿਕਾਸ ਦਾ, ਮਹਿੰਗਾਈ ਦਾ ਤੇ ਨਾਲ ਹੀ ਜਿਹੜੀ ਕਰਪਸ਼ਨ ਹੈ, ਕਰਪਸ਼ਨ ਖਤਮ ਹੋਣੀ ਚਾਹੀਦੀ ਹੈ। ਸੋ ਕਈ ਮੁੱਦੇ ਹੈ ਜਿਸ ਆਧਾਰ ਤੇ ਲੋਕ ਆਪਣੇ ਮਤ ਦਾ ਇਸਤੇਮਾਲ ਕਰਨਗੇ, ਲੇਕਿਨ ਕਿਹੜੇ ਉਮੀਦਵਾਰ ਨੂੰ ਜਿਤਾਣਗੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।